ਮਾਚਨ ਦਾਸ ਸਿੰਘ ਜੀਠੂ ਕੇ ਭਾਰਤੀ ਕਿਸਾਨ ਜੁਣੇ ਏਕਤਾ ਗਰਾਹਾਂ ਦਾ ਸੂਬੇ ਦਾ ਸੀਨੀਅਰ ਜ਼ਿਲ੍ਹਾ ਪ੍ਰਧਾਨ ਅੱਜ ਜਿਹੜਾ ਚੌਕ ਦੇ ਆਦਰਸ਼ ਸਕੂਲ ਦੇ ਟੀਚਰ ਆ ਉਹਨਾਂ ਵੱਲੋਂ ਮੀਟਿੰਗ ਬੁਲਾਈ ਗਈ ਸੀ ਸਾਰੀਆਂ ਜਥੇਬੰਦੀਆਂ ਦੀ ਅਸੀਂ ਰਾਮਪੁਰਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ 12 ਜਥੇਬੰਦੀਆਂ ਇਕੱਠੀਆਂ ਹੋਈਆਂ ਜਿਨ੍ਹਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ ਕਿ 12 ਮਾਰ ਆਪਣੇ ਅਪ੍ਰੈਲ ਨੂੰ ਰਾਮਪੁਰੇ ਦੀ ਜਿਹੜੀ ਦਾਣਾ ਮੰਡੀ ਹੈ ਉਹਦੇ ਵਿੱਚ ਰੈਲੀ ਕਰਕੇ ਰਾਮਪੁਰੇ ਸਾਹਿਬ ਦੇ ਵਿੱਚ ਮੁਜ਼ਾਹਰਾ ਕੀਤਾ ਜਾਣਾ ਹੈ ਤੇ ਮੰਡੀ ਰਾਪਰੇ ਦੇ ਜਮਾ ਨਾਲ ਲੱਗਦੀ ਆ ਸਾਰੇ ਦੇ ਅੰਦਰ ਕਿਲੋਮੀਟਰ ਦਾ ਸਨ ਆ ਉੱਥੇ ਉਹਦੇ ਵਿੱਚ ਜਿਹੜੀਆਂ ਜੱਥੇ ਬੰਨੀਆਂ ਕੋਈ ਬਾਹਰ ਵੀ ਰਹਿ ਗਈਆਂ ਉਹਨਾਂ ਸਾਰਿਆਂ ਨੂੰ ਅਪੀਲ ਹੈ ਵੀ ਆਓ ਭਾਈ ਜਿੱਡਾ ਬੜਾ ਸਰਕਾਰ ਜ਼ਬਰ ਤੇ ਆਈ ਹੋਈ ਹੈ ਇਸ ਜ਼ਬਰ ਨੂੰ ਠੱਲਣ ਦੇ ਲਈ ਏਕਤੇ ਦੀ ਲੋੜ ਹੈ ਇਕੱਠਾ ਹੋਣ ਦੀ ਲੋੜ ਹੈ ਆਓ ਆਪਾਂ ਘਟੋ ਘਟੇ ਟੀਚਰਾਂ ਦੀ ਮਦਦ ਕਰੀਏ ਇਕੱਠੇ ਹੋਈਏ ਜਿਹੜਾ 14 ਦਰਸ ਸਕੂਲ ਆ ਸਾਨੂੰ ਸਾਰੇ ਪੰਜਾਬ ਨੂੰ ਪਤਾ ਹੈ ਕਿ ਉਹਨਾਂ ਟੀਚਰਾਂ ਤੇ ਤੇ ਉਹਨਾਂ ਦੇ ਜਿਹੜੇ ਬੱਚਿਆਂ ਦੇ ਮਾਪੇ ਐ ਉਹਨਾਂ ਤੇ ਦੋ ਵਾਰੀ ਲਾਠੀ ਚਾਰਜ ਹੋ ਗਿਆ। ਪਹਿਲਾਂ ਉਹਨਾਂ ਨੇ ਛੜਦੇ ਉਹਨਾਂ ਨੇ ਦੁਆਰੇ ਆ ਕੇ ਸਕੂਲ ਦੇ ਮੂਹਰੇ ਧਰਨਾ ਦਿੱਤਾ ਹੈ। ਹੁਣ ਉਹਨਾਂ ਤੇ ਫੇਰ ਲਾਠੀ ਚਾਰਜ ਹੋਇਆ ਉਹਨੂੰ ਕਢੀਸਕੇ ਚੜਾਇਆ ਹੈ। ਉਹਨਾਂ ਦੀ ਸਪੋਰਟ 'ਚ ਜਿਹੜੇ ਥਾਣੇ ਮੂਹਰੇ ਇਕੱਠੇ ਹੋਏ ਸੀ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਵੱਲੋਂ ਦੂਜੇ ਸਾਥੀ ਵੀ ਆਏ। ਉਹਨਾਂ ਤੇ ਵੀ ਬੁਰੇ ਕਰਾਂ ਕੁੱਟਮਾਰ ਕਰਕੇ ਸਾਰਿਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ। ਜਨ ਵੀ ਇੱਥੋਂ ਤੇ ਕਰ ਹਾਲਤ ਹੈ ਕਿ 13 ਮਹੀਨਾ ਦੀ ਬੱਚੀ ਹੈ। ਉਹ ਕੁੜੀ ਟੀਚਰ ਹੈ। ਉਰੋਮਣੀ ਬਖਸ਼ਿਆ ਉਹਨੂੰ ਗ੍ਰਿਫਟ ਖੇਲ ਗਿਆ ਸਮੇਤ ਬੱਚੀ ਤੇ ਉਹ ਜੇਲ੍ਹ ਦੇ ਵਿੱਚ ਬੰਦ ਕੀਤੀ ਹੋਈ ਹੈ ਤੇ ਜੇਲ੍ਹ ਦੇ ਵਿੱਚ ਕੁੜੀਆਂ ਨੂੰ ਵੀ ਅਟੋਡੀ ਰੱਖਿਆ ਹੋਇਆ ਹੈ ਟੀਚਰਾਂ ਨੂੰ ਅਟ ਰੱਖਿਆ ਜਿਹੜੀਆਂ ਦੂਜੀਆਂ ਕੁੜੀਆਂ ਫੜੀਆਂ ਜਾਂ ਸਾਡੀਆਂ ਭੈਣਾ ਫੜੀਆਂ ਉਹਨਾਂ ਨੂੰ ਅਟ ਰੱਖਿਆ ਹੋਇਆ ਹੁਣ ਜਿੱਥੋਂ ਤੱਕ ਇਹ ਸਰਕਾਰ ਹੈ ਭਗਵੰਤਬਾਣਾ ਆਦਰਸ਼ ਸਕੂਲਾਂ ਦਾ ਚੇਅਰਮੈਨ ਹੈ ਜਿਹੜਾ ਹੈ ਕਿ ਚੌਗੇ ਸਕੂਲ ਹੈ ਇਥੋਂ ਦੀ ਮੈਨੇਜਮੈਂਟ ਨੰਗੀ ਚਿੱਟੀ ਕਪੜੇਵਾਜੀ ਕਰ ਰਹੀ ਹੈ 12 ਲੱਖ ਰੁਪਏ ਦੀ ਠੱਗੀ ਮਾਰ ਰਹੀ ਹੈ ਇਹਦੇ باوجود ਦਾਨੇ ਬਣਦੀ ਆ ਉਹ ਕਿ ਅਸੀਂ ਮਤਲਬ ਬੱਚਿਆਂ ਨੂੰ 30% ਕੋਲੋਂ ਲਾ ਕੇ ਪੜਾਉਣੇ ਆ ਹੁਣ ਜਿਹੜੀ ਬਠਿੰਡੇ ਦੀ ਮੈਨੇਜਮੈਂਟ ਹੈ ਡੀਸੀ ਸਾਹਿਬ ਹੈ ਹੁਣ ਉਹਨਾਂ ਨੇ ਪੜਤਾਲ ਵੀ ਕਰਾ ਲਈ ਪੜਤਾਲ ਚ ਵੀ ਉਹ ਸਾਬਤ ਹੋ ਗਏ ਵੀ ਦੋਸ਼ੀ ਬਣਦੇ ਆ ਚੱਲਦੇ ਤਾਂ ਉਹ ਕਰਨੇ ਚਾਹੀਦੇ ਸੀ ਭ੍ਰਿਸ਼ਟਾਚਾਰ ਦਾ ਕੇਸ ਬਣਾ ਕੇ ਉਹਨੂੰ ਅੰਦਰ ਕਰਨਾ ਚਾਹੀਦਾ ਸੀ ਉਲਟਾ ਡਾਂਸ ਟੀ ਲੈ ਕੇ ਇਧਰ ਆ ਰਹੇ ਆ ਇਹ ਤਾਂ ਹੁਣ ਪ੍ਰਸ਼ਾਸਨੀ ਦਾ ਸਕਦਾ ਵੀ ਭਾਈ ਏਡਾ ਪੱਖ ਪਾਥ ਕਿਵੇਂ ਠੀਕ ਹੈ ਇਸ ਕਰਕੇ ਸੀ ਸਾਰਿਆਂ ਜਿੱਥੇ ਬੰਦਿਆਂ ਜਿਹੜੀਆਂ ਕੋਈ ਬਾਹਰ ਵੀ ਰਹਿ ਗਈਆਂ ਇਹਨਾਂ 12 ਤੋਂ ਉਹਨਾਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਆਓ 12 April ਨੂੰ ਆਪਾਂ ਰਾਪਰੇ ਦੀ ਦਾਣਾ ਮੰਡੀ 'ਚ ਇਕੱਠੇ ਹੋ ਕੇ ਸਰਕਾਰ ਤੇ ਦਬਾਅ ਬਣਾਈਏ ਪ੍ਰੈਸ਼ਰ ਬਣਾਈਏ ਕਿ ਜੇ ਤੁਸੀਂ ਭ੍ਰਿਸ਼ਟਾਚਾਰ ਮੁਕਤ ਕਰਨਾ ਚਾਹੁੰਦੇ ਹੋ ਇਹਦੇ ਚੇਅਰਮੈਨ ਇਹਨਾਂ ਤੇ ਗੱਲ ਵੇਖਿਓ ਨਹੀਂ ਹੁੰਦੀ ਕੱਲੇ ਸਕੂਲ ਚੋਂ ਬਾਹਰ ਦਾ ਮਾਮਲਾ ਨਹੀਂ ਪ੍ਰੇਸ਼ਾਚਾਰ ਵਾਲਿਆਂ ਨੂੰ ਤਾਂ ਅੰਦਰ ਫੜ ਕੇ ਕਰਨਾ ਚਾਹੀਦਾ ਇਹ ਸਾਡੀ ਮੰਗ ਹੈ ਕਿ ਟੀਚਰਾਂ ਦੀ ਗੱਲ ਜੈਜ ਹੈ ਉਹ ਜਦੋਂ ਸਕੂਲ ਦੀ ਇਮਾਰਤ ਨਹੀਂ ਸੀ ਬਣੀ ਉਦੋਂ ਦੇ ਉਹ ਟੀਚਰ ਬਣਾਉਂਦੇ ਆਉਂਦੇ ਆ ਹੁਣ ਜੋ ਕਿਵੇਂ ਹੋ ਗਈ ਇਸ ਕਰਕੇ ਬਹਾਨੇਬਾਜ਼ੀ ਹੈ ਮੈਨੇਜਮੈਂਟ ਦੀ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਰ ਵਾਲਿਆਂ ਖੜਾ ਹੈ ਇਸ ਕਰਕੇ ਸਰਕਾਰੇ ਚ ਦਾਖਲ ਦੇਵੇ ਤੇ ਚੌਕੇ ਸਕੂਲ ਦਾ ਜਿਹੜਾ ਦਰਸ ਸਕੂਲ ਆ ਟੀਚਰਾਂ ਦਾ ਮਸਲਾ ਹੈ ਉਹਨਾਂ ਨੂੰ ਘੱਟੋ ਘੜ ਢਾਈ ਆ ਪੌਣੇ ਤਿੰਨ ਮਹੀਨੇ ਹੋ ਗਏ ਲਗਾਤਾਰ ਸੰਘਰਸ਼ ਦੇ ਬੈਠਿਆਂ ਨੂੰ ਉਹਨਾਂ ਦਾ ਮਸਲਾ ਹੱਲ ਕੀਤਾ ਜਾਵੇ ਸਾਡੀ ਸਾਰੀਆਂ ਜਥੇਬੰਦੀਆਂ ਦੀ ਮੰਗ ਹੈ ਸਰਕਾਰ ਤੋਂ ਕਿ ਨਹੀਂ ਜੇ ਇਹ ਹੱਲ ਹੋਊਗਾ ਫਿਰ ਸਾਡੀ ਹੋਰ ਕੋਈ ਰਾਹ ਨਹੀਂ ਸਾਨੂੰ ਕੋਲ ਕਰਨਾ ਪੈਣਾ ਲੜਨਾ ਪੈਣਾ ਸਰਕਾਰ ਦੇ ਖਿਲਾਫ ਜੇ ਸੁਣਵਾਈ ਨਹੀਂ ਹੁੰਦੀ ਜਿੰਨੇ ਵੀ ਸਰੋਤੇ ਸੁਣ ਰਹੇ ਐ ਉਹਨਾਂ ਸਾਰਿਆਂ ਦਾ ਧੰਨਵਾਦ ਫਿਰ ਕਹਿਣਾ ਵੀ ਆਓ ਵੱਡੀ ਗਿਣਤੀ 'ਚ ਅਪਾ ਜੁੜੀਏ ਤੇ ਸਰਕਾਰ ਨੂੰ ਮਜਬੂਰ ਕਰੀਏ